ਮੇਰਾ ਨਾਂ ਗੱਗੋਮਾਹਲ ਮੇਰਾ ਪਿੰਡ ਹੈ। ਹਾਂਜੀ ਮਹਾਰਾਜ, ਮੇਰੇ ਬੱਚੇ ਨਾਲ ਮਹਾਰਾਜ ਦਿਨੇ ਸਵੇਰੇ ਸਵਖਤੇ 8 ਵਜੇ ਗਿਆ, ਅਨਮੋਲਪ੍ਰੀਤ ਸਿੰਘ ਉਹਦਾ ਨਾਂ। ਉਹਨਾਂ ਨੇ ਦੁਕਾਨ 'ਤੇ ਲਵਾਇਆ ਸੀ, ਮੈਂ 5-6 ਮਹੀਨੇ ਹੋ ਗਏ ਬਿਲਡਿੰਗ ਵਾਲੀ ਦੁਕਾਨ 'ਤੇ ਲਵਾਇਆ ਸੀ। ਹਾਂਜੀ, ਲਾਗੇ ਬਿਲਡਿੰਗ ਵਾਲੇ ਦੁਕਾਨ ਦੇ ਲਾਗੇ ਟਾਇਰਾਂ ਵਾਲੀ ਦੁਕਾਨ ਸੀ, ਕੋਈ ਮੁੰਡੇ ਨੇ ਸ਼ੈਤਾਨੀ ਕੀਤੀ ਉਹਦੇ ਨਾਲ, ਉਹਦੇ ਬਾਹਰ ਵਾਲੇ ਥਾਂ ਲਾ ਕੇ ਨਾਲੀ ਹਵਾ ਭਰ ਦਿੱਤੀ, ਉਹਦੇ ਨਾਲ ਉਹਦੀ ਮਹਾਰਾਜ ਮੌਤ ਹੋ ਗਈ। ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਮਹਾਰਾਜ। ਮੈਂ ਬੱਚੇ ਉਹਨਾਂ ਦੇ ਆਸਰੇ ਨਾਲ ਮੈਂ ਜੀਂਦਾ ਹਾਂ ਮਹਾਰਾਜ। ਹਾਂਜੀ, ਮਾਂ ਉਹਨਾਂ ਦੀ ਛੱਡ ਕੇ ਚਲੇ ਗਈ ਏ, ਉਹ ਹੀ ਮੇਰੇ ਕੋਲ ਆ ਗਏ, ਦਾਦੀ ਉਹਨਾਂ ਦੀ ਸਾਂਭਦੀ ਮਹਾਰਾਜ।
ਕੀ ਨਾਮ ਬੱਚੇ?
ਬੱਚੇ ਦਾ ਨਾਂ ਅਨਮੋਲਪ੍ਰੀਤ ਸਿੰਘ ਮਹਾਰਾਜ।
ਕਿੰਨੇ ਚਿਰ ਤੋਂ ਕੰਮ ਤੇ ਜਾਂਦਾ ਸੀ?
ਕੰਮ ਤੋਂ 4 ਕੁ ਮਹੀਨੇ ਹੋ ਗਏ ਜਾਂਦੇ ਨੂੰ।
ਤੇ ਗੱਲ ਕੀ ਹੋਈ ਮੁੜ ਕੇ ਮੈਂ?
ਗੱਲ ਇਹ ਹੋਈ ਮਹਾਰਾਜ, ਦਿਨੇ ਸਵਖਤੇ ਦਿਨੇ ਮੇਰੇ ਕੋਲੋਂ ਗਿਆ ਆ। ਹਾਂਜੀ, ਉੱਥੇ ਗਿਆ ਤੇ ਉੱਥੇ ਜਾਣ ਦੇ ਕਾਰਨ ਹੀ ਬੱਚੇ ਨੂੰ ਉਹਨਾਂ ਨੇ ਹਾਂਜੀ ਹਵਾ ਭਰ ਦਿੱਤੀ ਇਹਦੇ ਪੇਟ ਦੇ ਵਿੱਚ, ਉਹ ਆਪੇ ਲੈ ਗਏ ਮੁੜ ਕੇ। ਹਾਂਜੀ,
ਕਿਸ ਤਰ੍ਹਾਂ ਵਾਪਰੀ?
ਹਵਾ ਪ੍ਰੈਸ਼ਰ ਵਾਲੀ ਜਿਹੜੀ ਨਾਲੀ ਹੁੰਦੀ, ਫਿਲਟਰ ਵਾਲੀ ਜਿਹੜੀ, ਹਾਂਜੀ, ਉਹ ਨਿਊਜ਼ਲ ਲਾ ਕੇ ਹਾਂਜੀ ਉਹਦੇ ਨਾਲ ਹਵਾ ਭਰ ਦਿੱਤੀ। ਹਾਂਜੀ, ਬੱਚੇ ਦੇ ਅੰਦਰੋਂ ਨਾਲੀਆਂ ਜਿਹੜੀਆਂ ਪਾਟ ਗਈਆਂ। ਹਾਂਜੀ, ਡਾਕਟਰਾਂ ਸਾਹਿਬ ਨੇ ਦੱਸਿਆ ਮੈਨੂੰ, ਉਹਨਾਂ ਨੇ ਆਖਿਆ ਬਚਾਅ ਨਹੀਂ ਹੋਣਾ ਬੱਚੇ ਦਾ, ਬਹੁਤ ਮੁਸ਼ਕਲ ਬਚਾਅ ਹੈਗਾ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਮਹਾਰਾਜ ਸਾਡੀ ਕੋਈ ਨਹੀਂ, ਬਾਹਰ ਮੰਗ ਕਾਹਦੀ।
ਮੰਗ ਕੀ ਤੁਹਾਡੀ?
ਹਾਂਜੀ, ਬੱਚਾ ਚਲੇ ਗਿਆ, ਬਹੁਤ ਜ਼ਿਆਦਾ ਧੱਕਾ
ਕਾਨੂੰਨੀ ਕਾਰਵਾਈ ਪਾਵੇ, ਇਨਸਾਫ।
ਇਹਦਾ ਮਹਾਰਾਜ। ਹਾਂਜੀ, ਹੁਣ ਤੇ ਮਹਾਰਾਜ ਉਹਨਾਂ ਨੂੰ ਆਖਿਆ ਵੀ ਪਰਚਾ ਕਰ ਦਿਓ। ਹਾਂਜੀ, ਜਿਹਨੇ ਬਹੁਤ ਜ਼ਿਆਦਾ ਮਾੜੀ ਘਟਨਾ ਕੀਤੀ ਹੈ ਸਾਡੇ ਨਾਲ।
ਸਰ, ਸਾਡੀ ਦੁਕਾਨ ਦਾ ਸੰਧੂ ਸਟੀਲ ਵੈਲਡਿੰਗ ਵਰਕਸ਼ਾਪ।
ਕੀ ਗੱਲ ਹੋਈ ਜੀ?
ਗੱਲ ਭਾਜੀ ਇੱਦਾਂ ਹੀ, ਮੈਂ ਭਾਜੀ ਸਵੇਰੇ 8:30 ਵਜੇ ਆਇਆ ਅਤੇ ਮੁੰਡਾ ਸਾਡੇ ਕੋਲ ਕੰਮ ਕਰਦਾ ਸੀ, ਅਨਮੋਲਪ੍ਰੀਤ ਉਹਦਾ ਨਾਂ ਆ, ਅਤੇ 3-4 ਮਹੀਨੇ ਹੋ ਗਏ ਸਾਡੇ ਕੋਲ ਕੰਮ ਕਰਦਾ ਰਿਹਾ ਉਹ। ਅਤੇ ਸਵੇਰੇ ਜਦੋਂ ਮੈਂ ਸਵੇਰੇ 8:30 ਵਜੇ ਆਇਆ ਅਤੇ ਉਦੋਂ ਮੁੰਡਾ ਬੈਠਾ ਸੀ ਸਾਹਮਣੇ, ਅਤੇ ਮੈਂ ਉਹਨੂੰ ਪੁੱਛਿਆ ਵੀ ਹਾਂ ਵੀ ਅਨਮੋਲ, ਸਫਾਈ ਸਫੂਈ ਨਹੀਂ ਕੀਤੀ, ਮਾਂਜਾ ਮੂੰਜਾ ਨਹੀਂ ਫੇਰਿਆ ਤੂੰ? ਮੈਨੂੰ ਉਹਨੇ ਦੱਸਿਆ ਵੀ ਇਹਨੇ ਮੇਰੇ ਢਿੱਡ 'ਚ ਹਵਾ ਭਰਤੀ ਆ ਮੁੰਡੇ ਨੇ।
ਕਿਹਨੇ ਭਰੀ ਵਾ?
ਉਹ ਮੁੰਡਾ ਜਿਹੜਾ ਨਾਲ ਸੀ।
ਕੀ ਨਾਂ ਉਹਦਾ?
ਨਾਂ ਦਾ ਨਹੀਂ ਭਾਜੀ ਪਤਾ ਮੈਨੂੰ।
ਕਿਹੜੀ ਦੁਕਾਨ ਤੇ ਕੰਮ ਕਰਦਾ ਮੁੰਡਾ ਉਹ?
ਆਹ ਮਨਿੰਦਰ ਦੀ ਦੁਕਾਨ 'ਤੇ ਕੰਮ ਕਰਦਾ, ਟਾਇਰਾਂ ਵਾਲੀ ਦੁਕਾਨ 'ਤੇ ਕੰਮ ਕਰਦਾ।
ਕੀ ਨਾਮ ਕੀ ਟਾਇਰਾਂ ਦੀ ਦੁਕਾਨ ਦਾ ਨਾਮ?
ਮਨਿੰਦਰ।
ਮਨਿੰਦਰ ਸਿੰਘ ਟਾਇਰ ਵਰਕਸ਼ਾਪ, ਉਹਦੀ ਦੁਕਾਨ ਤੇ ਕੰਮ ਕਰਦਾ ਸੀ। ਉਹ ਮੁੰਡੇ ਨਾਲ ਇਤਨਾ ਹਵਾ ਭਰਤੀ ਹੋਈ। ਉਹਨੂੰ ਬਾਅਦ ਚੋਂ ਅਸੀਂ ਅਜਨਾਲੇ ਲੈ ਗਏ। ਬਾਅਦ ਚੋਂ ਉੱਥੇ ਉਹਨਾਂ ਨੇ ਦੱਸਿਆ ਵੀ ਇਹ ਸਾਡੇ ਵੱਸੋਂ ਬਾਹਰ ਹੈ ਕੰਮ। ਬਾਅਦ 'ਚੋਂ ਫਿਰ ਉਹਨਾਂ ਨੇ ਕਹਿ ਤਾ ਅੰਮ੍ਰਿਤਸਰ ਲੈ ਜਾਓ ਇਹਨੂੰ, ਗੁਰੂ ਰਾਮਦਾਸ ਹੋਸਪਿਟਲ, ਉੱਥੇ ਦਾਖਲ ਕਰਾਇਆ। ਉਹਨਾਂ ਨੇ ਫਿਰ ਇਸ ਤਰ੍ਹਾਂ ਇਹਨਾਂ ਨੂੰ ਖਰਚਾ ਦੱਸਿਆ ਵੀ 40,000 ਰੁਪਈਆ ਲੱਗਣਾ, ਆਪਰੇਸ਼ਨ ਕਰਨਾ ਪੈਣਾ ਇਹਦਾ ਬਸ।
ਗੱਲ ਹੋਈ ਜੀ ਇਹ?
ਜੀ ਇੱਥੇ ਨਾ ਅਨਮੋਲਪ੍ਰੀਤ ਸਿੰਘ ਬੱਚਾ ਸੀ, 14 ਸਾਲ ਦੀ ਉਮਰ ਸੀ ਤੇ ਉਹ ਦੁਕਾਨ ਤੇ ਹੈਗਾ ਸੀ, ਕੰਮ ਸਿੱਖਦਾ ਸੀ ਤੇ ਉਹਦੀ ਨਾ ਲਾਗੇ ਟਾਇਰਾਂ ਵਾਲੀ ਦੁਕਾਨ ਸੀ, ਉਹਦੇ ਇੱਕ ਹੋਰ ਬੱਚਾ ਵੀ ਉੱਥੇ ਕੰਮ ਕਰਦਾ ਸੀ। ਉਹਨੇ ਜਿਹੜਾ ਹੈਗਾ ਆ, ਉਹਦੀ 16 17 ਉਮਰ ਸਾਲ ਆ ਤੇ ਸਰਵਣਪ੍ਰੀਤ ਉਹਦੇ ਨਾਂ ਆ। ਉਹਨੇ ਨਾ ਆਪਣੇ ਇਹਦੇ ਨਾ ਹਵਾ ਭਰ ਦਿੱਤੀ, ਉਹਦੇ ਨਾਲ ਨਾਲੀ ਦੇ ਨਾਲ ਹਵਾ ਭਰਨ ਵਾਲੀ ਨਾਲ ਪੇਟ ਵਿੱਚ ਹਵਾ ਭਰ ਦਿੱਤੀ ਹੈ ਤੇ ਉਹਦੇ ਨਾਲ ਉਹਨੂੰ ਫਿਰ ਉਹਨਾਂ ਨੇ ਦਾਖਲ ਕਰਾਇਆ ਸੀ ਗੁਰੂ ਆਪਣੇ ਰਾਮਦਾਸ ਹੋਸਪਿਟਲ। ਉੱਥੇ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਆ। ਤੇ ਅਸੀਂ ਇਸ ਸੰਬੰਧ ਵਿੱਚ ਉਹਨਾਂ ਦੇ ਪਿਤਾ ਜੀ ਦੇ ਨਾਂ ਤੇ ਪਰਮਜੀਤ ਦੇ ਜਿਹੜਾ ਹੈਗਾ ਦਾ ਪਿਤਾ ਜੀ ਮ੍ਰਿਤਕ ਦਾ ਅਨਮੋਲਪ੍ਰੀਤ ਦਾ, ਇਹਦੇ ਬਿਆਨ ਤੇ ਅਸੀਂ ਪਰਚਾ ਦਰਜ ਕਰ ਲਿਆ 304 ਏ ਦਾ, 304 ਦਾ।
ਕਿਹਨਾਂ ਦੇ ਕਿਹਦੇ ਕਿਹਦੇ ਤੇ ਪਰਚਾ ਹੈ ਜੀ?
ਪਰਚਾ ਇੱਕ ਹੀ ਬੰਦੇ ਤੇ ਹੋਇਆ ਜੀ, ਸਵਰਨਜੀਤ ਸਿੰਘ ਪੁੱਤਰ ਸਵਰਨਜੀਤ ਸਿੰਘ ਪੁੱਤਰ ਪ੍ਰਗਟ ਸਿੰਘ, ਸਵਰਨਜੀਤ ਸਿੰਘ ਪੁੱਤਰ ਪ੍ਰਗਟ ਸਿੰਘ। ਹਾਂਜੀ, ਵਈਆਂ ਵਾਲੇ ਨੰਗਲ ਤੇ ਅਸੀਂ ਜਿਹੜਾ ਵਈਆਂ ਵਾਲਾ ਪਿੰਡ ਹੈ ਉਹਦਾ ਥਾਣੇ ਵਾਲੇ 'ਚ, ਉੱਥੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਤੀ ਹੈ ਜੀ। ਤੇ ਹੁਣ ਬਾਹਰ ਪੋਸਟਮਾਰਟਮ ਤੋਂ ਅਸੀਂ ਇਹਨਾਂ ਦੇ ਲਾਸ਼ ਦੇ ਦੇਣ ਲੱਗੇ ਜੀ।